ਹਾਂਜੀ, ਸਾਰੇ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ। ਸਾਰੇ ਮੀਡੀਆ ਭਾਈਚਾਰੇ ਨੂੰ ਨਮਸਕਾਰ, ਰਾਮ ਰਾਮ, ਸਤਿ ਸ਼੍ਰੀ ਅਕਾਲ। Doctor BD Sachdeva Memorial Welfare Society ਵੱਲੋਂ ਹਰ ਵਾਰ ਦੀ ਤਰ੍ਹਾਂ ਇਸ ਵਾਰ ਵੀ ਸੰਡੇ ਵਾਲੇ ਦਿਨ ਮੈਡੀਕਲ ਚੈੱਕਅਪ ਕੈਂਪ ਲਗਾਇਆ ਜਾ ਰਿਹਾ ਹੈ। ਇਸ ਵਾਰ ਦਾ ਕੈਂਪ ਪਿਛਲੇ ਕੈਂਪ ਦੇ ਵਿੱਚ ਦੀ ਡਿਮਾਂਡ ਨੂੰ ਧਿਆਨ ਦੇ ਵਿੱਚ ਰੱਖਦੇ ਹੋਏ ਦੁਬਾਰਾ ਤੋਂ ਫਿਜ਼ੀਓਥੈਰੇਪੀ ਦਾ ਕੈਂਪ ਲਗਾਇਆ ਜਾ ਰਿਹਾ ਹੈ। ਇਹ ਕੈਂਪ ਦੇ ਵਿੱਚ ਡਾਕਟਰ ਖੁਸ਼ਬੂ ਕਟਾਰੀਆ ਖੇੜਾ ਆਪਣੀਆਂ ਸੇਵਾਵਾਂ ਦੇਣਗੇ ਔਰ ਨਾਲ ਹੀ ਸੁਸਾਇਟੀ ਵੱਲੋਂ ਫ੍ਰੀ ਆਫ ਕੋਸਟ ਮੈਡੀਸਨਸ we provide ਕਰਵਾਈਆਂ ਜਾਣਗੀਆਂ ਔਰ ਕੈਂਪ ਦੀ ਟਾਈਮਿੰਗ ਜਿਹੜੀ ਹੈ 10 ਤੋਂ 12 ਵਜੇ ਤੱਕ ਦੀ ਰਹੇਗੀ। ਔਰ ਇਹੀ ਕਵਾਂਗੀ ਕਿ ਵੱਧ ਤੋਂ ਵੱਧ ਜਿਹੜਾ ਇਸ ਕੈਂਪ ਦੇ ਵਿੱਚ ਪਹੁੰਚੋ ਔਰ ਇਸ ਕੈਂਪ ਦਾ ਲਾਭ ਉਠਾਓ, ਕਿਉਂਕਿ ਅੱਜ ਦੇ ਟਾਈਮ ਦੇ ਵਿੱਚ ਲੇਡੀਜ਼ ਔਰ ਸਾਡੇ ਬਜ਼ੁਰਗਾਂ ਨੂੰ ਜਿਹੜੀ ਕਾਫੀ ਤਰ੍ਹਾਂ ਦੀ ਜਿਹੜੀ ਪ੍ਰੋਬਲਮ, ਕਮਰ ਦੀ, ਸਰਵਾਈਕਲ ਦੀ ਪ੍ਰੋਬਲਮ, ਈਵਨ ਸਰਵਾਈਕਲ ਦੀ ਪ੍ਰੋਬਲਮ ਜਿਹੜੀ ਹੈ ਸਾਡੇ ਬੱਚਿਆਂ ਵਿੱਚ ਹੀ ਬਹੁਤ ਜ਼ਿਆਦਾ ਹੈ, ਕਿਉਂਕਿ ਆਪਾਂ ਜਿਹੜੇ ਮੋਬਾਈਲ ਵਗੈਰਾ ਦਾ ਬਹੁਤ ਯੂਜ਼ ਕਰਦੇ ਹਾਂ ਤੇ ਉਹਦੇ ਕਰਕੇ ਜਿਹੜਾ ਇਹ ਸਰਵਾਈਕਲ ਦੀ ਪ੍ਰੋਬਲਮ ਅੱਜ ਕੱਲ੍ਹ ਆਮ ਦੇਖਣ ਨੂੰ ਮਿਲਦੀ ਹੈ। ਕਮਰ ਦਰਦ ਹੋ ਗਿਆ, ਗਠੀਆ ਵਾ ਹੋ ਗਈ, ਘੁੱਟਨਿਆਂ ਵਿੱਚ ਦਰਦ ਹੋ ਗਿਆ ਜਾਂ ਕੋਈ ਫਰੀਜ਼ਿੰਗ ਦੀ ਪ੍ਰੋਬਲਮ ਹੋ ਗਈ, ਤਾਂ ਇਸ ਕੈਂਪ ਦੇ ਵਿੱਚ ਹਰ ਤਰ੍ਹਾਂ ਦੀ ਜਿਹੜੀ ਹੈ ਟ੍ਰੀਟਮੈਂਟ ਦਿੱਤਾ ਜਾਏਗਾ ਔਰ ਮੈਡਮ ਵੱਲੋਂ ਜਿਹੜੀ ਹੈ ਇਸ ਕੈਂਪ ਦੇ ਵਿੱਚ ਬਹੁਤ ਵਧੀਆ ਜਿਹੜੀ ਹੈ ਪੇਸ਼ੈਂਟ ਨੂੰ ਗਾਈਡੈਂਸ ਦਿੱਤੀ ਜਾਏਗੀ ਕਿ ਐਕਸਰਸਾਈਜ਼ ਕਿਹੜੀ ਵਗੈਰਾ ਕਿਸ ਤਰ੍ਹਾਂ ਦੀ ਕਰਨੀ ਹੈ। ਤੇ ਨਾਲ ਹੀ ਇਹਦੇ ਵਿੱਚ ਸਾਡੇ ਸਾਂਝ ਕੇਂਦਰ ਦੇ ਮੇਨ ਇੰਚਾਰਜ ਕੁਲਵਿੰਦਰ ਜੀ ਬੁੱਟਰ ਸਾਹਿਬ ਇਹਦੇ ਵਿੱਚ ਮੁੱਖ ਮਹਿਮਾਨ ਵਜੋਂ ਜਿਹੜੇ ਸ਼ਿਰਕਤ ਕਰਨਗੇ।
ਜੀ, ਸਾਰੇ ਫਾਜ਼ਿਲਕਾ ਵਾਸੀਆਂ ਨੂੰ ਮੇਰੇ ਵੱਲੋਂ ਪਿਆਰ ਭਰੀ ਰਾਮ ਰਾਮ, ਨਮਸਕਾਰ, ਸਤਿ ਸ੍ਰੀ ਅਕਾਲ। ਮੀਡੀਆ ਭਾਈਚਾਰੇ ਦਾ ਬਹੁਤ ਬਹੁਤ ਧੰਨਵਾਦ ਕਿ ਜੋ ਆਈ ਵਾਰੀ ਸਾਡੀ ਸੁਸਾਇਟੀ ਵੱਲੋਂ ਸਮਾਜਿਕ ਧਾਰਮਿਕ ਕਾਰਜ ਹੈ ਜੋ ਸਮਾਜ ਵਿੱਚ ਦਿਖਾਉਂਦੇ ਨੇ, ਫਾਜ਼ਿਲਕਾ ਵਾਸੀਆਂ ਨੂੰ ਦਿਖਾਉਂਦੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ। ਤੇ ਇਸ ਵਾਰ ਫਿਰ Doctor BD Sachdeva Memorial Welfare Society ਵੱਲੋਂ ਫਿਜ਼ੀਓਥੈਰੇਪੀ ਦਾ ਕੈਂਪ, ਜੋ ਕਿ ਪੂਜਾ ਲੁਥਰਾ ਮੈਡਮ ਸਚਦੇਵਾ ਜੀ ਦੀ ਆਫਿਸ ਵਿੱਚ, ਸਲੇਮ ਸ਼ਾਹ ਰੋਡ ਵਿੱਚ, ਨਵ ਜੀਵਨ ਹਸਪੀਟਲ ਦੇ ਬਿਲਕੁਲ ਨਾਲ, ਧਵਨ ਡੈਰੀ ਦੇ ਬਿਲਕੁਲ ਸਾਹਮਣੇ ਲੱਗਣ ਜਾ ਰਿਹਾ। ਭੁੱਲਿਆ ਜੇ ਨਾ, ਐਤਵਾਰ ਦੇ ਦਿਨ 17 ਤਰੀਕ 10 ਤੋਂ 12 ਵਜੇ ਫਿਜ਼ੀਓਥੈਰੇਪੀ ਦਾ ਕੈਂਪ ਲੱਗੇਗਾ, ਜਿਹਦੇ ਵਿੱਚ ਖੁਸ਼ਬੂ ਕਟਾਰੀਆ ਖੇੜਾ ਜੀ ਆਪਣੀਆਂ ਸੇਵਾਵਾਂ ਦੇਣਗੇ ਤੇ ਮੁੱਖ ਅਤਿਥੀ ਦੇ ਰੂਪ ਵਿੱਚ ਬੁੱਟਰ ਜੀ, ਕੁਲਵਿੰਦਰ ਬੁੱਟਰ ਜੀ, ਜੋ ਕਿ ਸਬ ਡਿਵੀਜ਼ਨ ਸੇਵਾ ਵਿੱਚ ਆਪਣੀਆਂ ਸੇਵਾਵਾਂ ਦੇ ਰਹੇ ਨੇ ਤੇ ਉਹ ਇੱਥੇ ਮੁੱਖ ਮਹਿਮਾਨ ਦੇ ਰੂਪ ਵਿੱਚ ਪਹੁੰਚਣਗੇ। ਤੇ ਵੱਧ ਤੋਂ ਵੱਧ ਇੱਥੇ ਪਹੁੰਚੋ, ਕੈਂਪ ਦਾ ਲਾਭ ਉਠਾਓ ਤੇ ਵੱਧ ਤੋਂ ਵੱਧ ਵੀਡੀਓ ਨੂੰ ਸ਼ੇਅਰ ਵੀ ਕਰ ਦਿਓ ਤਾਂ ਕਿ ਹੋਰ ਵੀ ਜਿੰਨਾ ਕਿ ਲੋਕਾਂ ਤੱਕ ਪਹੁੰਚ ਸਕੇ ਵੀਡੀਓ ਤੇ ਕਿ ਉਹ ਵੀ ਆਪਣਾ ਇਸ ਚੀਜ਼ ਦਾ ਲਾਭ ਉਠਾ ਸਕਣ ਕੈਂਪ ਦਾ। ਤੇ ਇਹਦੇ 'ਚ ਨਿਸ਼ੁਲਕ ਦਵਾਈਆਂ ਹੋਣਗੀਆਂ, ਨਿਸ਼ੁਲਕ ਚੈੱਕਅਪ ਕੀਤਾ ਜਾਏਗਾ ਤੇ ਨਾਲ ਹੀ ਜਿਵੇਂ ਕਿ ਸਰਵਾਈਕਲ ਦੀ ਦਿੱਕਤ ਹੈ, ਕਿਸੇ ਨੂੰ ਕੰਧੇ 'ਚ ਪ੍ਰੋਬਲਮ ਹੈ, ਕਿਸੇ ਨੂੰ ਸ਼ੋਲਡਰ 'ਚ ਦਿੱਕਤ ਹੈ, ਕਿਸੇ ਨੂੰ ਘੁੱਟਣੇ 'ਚ ਦਿੱਕਤ ਹੈ, ਜੋ ਵੀ ਇਹਦੇ 'ਚ ਪ੍ਰੋਬਲਮ ਆਉਣਗੇ, ਜੋ ਵੀ ਉਹਨਾਂ ਵੀ ਜਾਂਚ ਕੀਤੀ ਜਾਏਗੀ।
ABN news channel देखने वाले सभी दर्शकों से हम अपील करते हैं कि ABN news channel पर ऐसी ही लेटेस्ट खबरें देखने के लिए हमारे चैनल को सब्सक्राइब करना ना भूलें। जय हिंद, जय भारत।